ਸਤਿ ਸ਼੍ਰੀ ਅਕਾਲ।
ਆਹ ਸਰ, ਸਾਰੀ ਗਰੋਥ ਜਿਹੜੀ ਸੀ ਪੁਰਾਣੀ ਕੱਢੀ ਹੋਈ ਹੈ ਜੀ ਸਾਰੀ ਸਾਈਡ ਤੇ।
ਸਾਨੂੰ ਥੋੜਾ ਜਿਹਾ ਬੈਂਕ ਦੇ
ਜਦੋਂ ਡਰੇਨ ਸਾਫ਼ ਕਰਨ ਲੱਗੇ ਨਾ, ਵਿੱਚ ਮਸ਼ੀਨਾਂ ਨਹੀਂ ਦਿਸਦੀਆਂ ਸੀ ਚਲਦੀਆਂ। ਜਦੋਂ ਮਸ਼ੀਨਾਂ ਚਲਾਈਆਂ ਨੇ, ਵਿੱਚ ਮਸ਼ੀਨਾਂ ਨਹੀਂ ਦਿਸਦੀਆਂ ਸੀ, ਐਡੀ ਐਡੀ ਕੜਕਾਨੀ ਸੀਗੀ।
ਕੋਈ ਗੱਲ ਨਹੀਂ। ਸੇਮ ਦਾ ਏਰੀਆ ਨਾ ਸਰ, ਗਰੋਥ ਬੜੀ ਜਲਦੀ
ਉਹ ਤਾਂ ਕਹਿਣਾ ਹੀ ਹੈ।
ਬਾਈ ਜੀ, ਕਹਿਣਾ ਮੈਂ ਸਹੀ ਕਹਿਣਾ, ਬਾਈ ਜੀ, ਮੇਰੇ ਕੋਲ ਫੋਟੋਆਂ ਹੈਗੀਆਂ ਨੇ। ਨਹੀਂ ਜੀ।
ਉਹ ਥਾਂ ਕਿੱਥੇ ਹੈ?
ਆ ਸਾਰਾ ਤਾਂ ਅਸੀਂ ਕੀਤੇ ਆ ਤਸੱਲੀ ਨਾਲ, ਮੈਨੂੰ ਪਤਾ ਹੈ, ਅਸੀਂ ਡੁੱਬਦੇ ਹੁੰਦੇ ਹਾਂ ਜੀ।
ਇਹਦੀ ਸਰ ਨਾ 2015-16 ਦੇ ਵਿੱਚ ਬਕਾਇਦਾ ਸਾਇੰਟੀਫਿਕ ਰਿਸਰਚ ਹੋਈ ਹੈ ਇਸ ਏਰੀਏ ਦੇ, ਜਿਹੜਾ ਸਾਰਾ ਸੇਮੀ ਇਲਾਕਾ ਸੀਗਾ।
ਉਹ ਤਾਂ ਪ੍ਰੋਜੈਕਟ ਵੀ ਆਪਣਾ ਆ ਗਿਆ, ਇਹਦੇ 'ਚ ਚੱਲਣਾ ਉਹ ਵੀ, ਕਿਤੇ ਹੋਰ ਥੋੜੀ ਚੱਲਣਾ।
ਕਿਉਂਕਿ ਪਹਿਲਾਂ ਸਰ ਜਿਹੜੀ ਇਹ ਕੜਕਾਨੀ ਸੀ, ਆਪਾਂ ਦਵਾਈ ਲਾ ਕੇ ਛਿੜਕ ਕੇ ਇਹਨੂੰ ਸਾਰੀ ਬਰਬਾਦ ਕਰ ਦਿੰਦੇ ਸੀ, ਬਟ ਉਹ ਗਵਰਨਮੈਂਟ ਨੇ ਬੈਨ ਕਰ ਦਿੱਤੀ ਵੀ ਉਹ ਪਾਣੀ ਨੂੰ ਖਰਾਬ ਕਰਦੀ ਹੈ।
ਰਾਉਂਡ ਅਪ ਕੀਤੀ ਸੀ।
ਛੱਕ ਲਓ ਲਾਈਵ
ਚੱਲੀ ਜਾਂਦਾ, ਠੀਕ ਹੈ। ਫਿਰ ਇਹ ਤੋਂ ਬਾਅਦ ਤਾਂ ਹੁਣ ਇਹ ਤੋੜ ਕੇ ਵੀ ਨਹੀਂ ਚੱਲਣਾ ਕੰਮ।
ਸਬਰ ਤਾਂ ਰੱਖਣਾ ਪਊਗਾ।
ਨਹੀਂ, ਆਪਾਂ ਤੋੜ ਵੀ ਦਿੰਦੇ ਵੀ ਕੰਮ ਤਾਂ ਫਿਰ ਵੀ ਚੱਲਣਾ, ਪਾਣੀ ਤੇ ਫਿਰ ਸਪੀਡ ਉਨੀ ਤੇ ਆਉਂਦਾ।
ਜਿਹੜਾ ਸਿੰਘਪੁਰ ਤੋਂ ਟਾਹਲੀ ਰਸਤਾ ਆਉਂਦਾ ਨਹੀਂ, ਉਹਦਾ ਕੀ
ਇਹਦੇ ਤੇ ਨਵਦੀਪ ਦਫਾ 68 ਦੀਆਂ ਵਾਰੀਆਂ ਵੀ ਹੋਣਗੀਆਂ।
ਹਾਂਜੀ, ਹਾਂਜੀ ਸਰ।
ਮੈਮ, ਉਹ ਆਪਾਂ ਤੋੜ ਨਹੀਂ ਸਕਦੇ, ਨਹੀਂ, ਆਪਣਾ ਸਰਕਾਰੀ ਖਾਦ ਹੈ ਜੀ।
ਵੀ ਉਹ ਪਾਣੀ ਜਿਹੜਾ ਉੱਪਰਲਾ ਪਾਣੀ ਨਾ, ਉਹ
ਮੰਡੀ ਬੋਰਡ ਕੋਲ ਹੈ ਨਾ, ਗੱਲ ਕਰਾਂਗੇ ਐਕਸੀਅਨ ਮੰਡੀ ਬੋਰਡ ਨਾਲ।
ਉਹ ਉੱਥੇ ਕਰੋਸਿੰਗਾਂ ਬਣ ਜਾਣ ਨਹੀਂ।
ਐਂ ਕਰੋ, ਲਿਖ ਕੇ ਦਿਓ ਆਵਦੇ ਡਿਪਾਰਟਮੈਂਟ ਵੱਲੋਂ, ਦੋ ਕ੍ਰਾਸਿੰਗਾਂ ਦੇ ਦਿਓ। ਮੈਂ ਹੁਣ ਸੜਕਾਂ ਤਾਂ ਬੰਨੀਆਂ ਨੇ, ਦੋ ਵਿੱਚ ਕ੍ਰਾਸਿੰਗਾਂ ਬਣਾ ਦੇਣੇ।
ਕ੍ਰਾਸ ਡਰੇਨੇਜ ਵਾਸਤੇ।
ਉਹ ਪਾਣੀ ਨਿਕਲ
ਜਿੱਥੇ ਜਿੱਥੇ ਕ੍ਰਾਸਿੰਗ ਤੁਹਾਡੀ ਰੁਕਦੀ ਵੀ ਨਾ, ਲਿਖ ਕੇ ਦਿਓ। ਹੁਣ ਸੜਕਾਂ ਨਵੀਆਂ ਬੰਨੀਆਂ ਨੇ, ਵਿੱਚੇ ਬਣ ਜਾਣਾ ਕੰਮ ਤੁਹਾਡਾ ਨਾਲ ਦੇ ਨਾਲ।
MLA ਸਾਹਿਬ ਗੱਲ ਕਰਨ।
ਐਕਸੀਅਨ ਸਾਹਿਬ, ਐਕਸੀਅਨ ਸਾਹਿਬ, ਮੈਂ ਨਾ ਸਿੰਘਪੁਰੇ ਕੋਲ ਖੜਾ ਵਾ, ਟਾਹਲੀ ਵਾਲੇ ਬੋਦਲੇ। ਹਾਂਜੀ, ਹਾਂਜੀ। ਇੱਥੇ ਇਸ਼ੂ ਕੀ ਹੈ, ਜਿਹੜਾ ਸਿੰਘਪੁਰੇ ਟਾਹਲੀ ਵਾਲੇ ਦੀ ਜਿਹੜੀ ਜ਼ਮੀਨ ਹੈ ਨਾ, ਪਾਣੀ ਇੱਕ ਪਾਸੇ ਪਾਣੀ ਰੁਕ ਜਾਂਦਾ, ਉਹ ਸੜਕ ਦਾ ਡਾਫ ਲੱਗ ਜਾਂਦੀ ਹੈ। ਤੁਹਾਨੂੰ ਡਰੇਨੇਜ ਡਿਪਾਰਟਮੈਂਟ ਲਿਖ ਕੇ ਦੇ ਦਿੰਦੇ ਜਿੱਥੋਂ ਪਾਣੀ ਦਾ ਟੱਕ ਲੱਗਣਾ ਹੈ, ਉਹ ਆਪਾਂ ਬਣਾਉਣੀ ਹੈ ਕ੍ਰਾਸਿੰਗ ਵਿੱਚੋਂ।
ਠੀਕ ਹੈ ਜੀ।
ਉਹ ਕ੍ਰਾਸਿੰਗਾਂ ਦੋ ਆਪਾਂ ਹੁਣ ਸੜਕਾਂ ਬੰਨੀਆਂ ਨੇ, ਕ੍ਰਾਸਿੰਗਾਂ ਵਿੱਚ ਬਣਾ ਦਈਏ।
ਠੀਕ ਹੈ ਜੀ, ਤੁਸੀਂ ਉਹ ਦੇ ਦੇਣਾ, ਅਸੀਂ ਪੱਟ ਕੇ ਹੁਣੇ ਹੀ ਪਾਈਪ ਪਵਾ ਦਾਂਗੇ, ਕੋਈ ਐਸੀ ਗੱਲ ਨਹੀਂ।
ਨਹੀਂ।
ਪਰਮਾਨੈਂਟ ਸਟਰਕਚਰ ਬਣਾਉਣਾ।
ਨਹੀਂ ਨਹੀਂ, ਪਰਮਾਨੈਂਟ ਬਣਾਈ ਆਪਾਂ, ਜਿਵੇਂ ਚੱਕ ਪੱਕੀ ਤੇ ਨਹੀਂ ਉਹਨਾਂ ਬਣੀਆਂ, ਆਪਾਂ ਵਿੱਚੋਂ ਕ੍ਰਾਸਿੰਗ ਬਣੀਆਂ ਪੱਕੀਆਂ।
ਹਾਂਜੀ, ਹਾਂਜੀ।
ਉਹਨੀਆਂ ਨਹੀਂ, ਆਰਸੀਸੀ ਦੀ ਕ੍ਰਾਸਿੰਗ ਵਿੱਚ ਬਣਾ ਦਈਏ।
ਹਾਂਜੀ, ਬਣਾ ਦਿਆਂਗੇ, ਬਸ ਇਹ ਲਿਖ ਕੇ ਡਰੇਨੇਜ ਰਿਕਮੈਂਡ ਕਰ ਦੇਵੇ ਆਪਾਂ ਨੂੰ।
ਮੈਂ ਕਰਵਾ ਦੇਣਾ ਇਹਨਾਂ ਤੋਂ।
ਠੀਕ।
ਤੂੰ ਐਂ ਕਰੋ, ਆਪਣਾ ਨੋਟ ਲਓ।
ਬਣੂਗਾ ਤਾਂ ਮੈਮ ਅੱਜ
ਐਕਸੀਅਨ ਨੂੰ ਲਿਖ ਦਿਓ, ਤੁਹਾਨੂੰ ਮੈਂ ਨੋਟ ਭੇਜ ਦੇਣਾ।
ਤੁਸੀਂ ਮੈਨੂੰ ਭੇਜ ਦਿਓ, ਮੈਂ ਉੱਪਰ ਸਾਹਿਬ ਨੂੰ ਭੇਜ ਦੂੰਗਾ, ਠੀਕ?
ਲੋਐਸਟ ਲੈਵਲ ਜਿਹੜਾ ਹੈਗਾ ਜੀ ਉਹਦਾ, ਉੱਥੇ ਉਸ ਪੁਆਇੰਟ ਤੇ ਆਪਾਂ ਦੂਰ ਉਹ ਬਣਾ ਦੇਣਾ।
ਹਾਂ, ਉਹ ਐਵੇਂ ਕਰ ਲਈ। ਹੋਰ ਵੀ ਵੇਖ ਲਓ ਕਿਤੇ ਕ੍ਰਾਸਿੰਗ, ਆਈਡੀਆ ਤੁਹਾਨੂੰ ਹੋਣਾ ਕੋਈ ਕ੍ਰਾਸਿੰਗ।
ਨੀਡ ਦੇ ਹਿਸਾਬ ਨਾਲ ਹੈ ਜੀ, ਦੱਸ ਦਿਓ ਜਿੱਥੇ ਕਰਾਉਣਾ ਆਪਾਂ ਤਾਂ।
ਆ ਉਹਦੇ ਨਾਲ ਤਾਂ ਮਸਲਾ ਪਾਣੀ ਉੱਧਰ ਜਾਣ ਦੇ ਬਜਾਏ ਸਿੱਧਾ ਆ ਜਾਊਗਾ ਨਾ।
ਸਿੱਧਾ ਆ ਜਾਊਗਾ।
ਸਿੱਧਾ ਦੇ ਵਿੱਚ ਆ ਜਾਏਗਾ। ਉਹ ਪਾਣੀ ਛੇਤੀ ਨਿਕਲਣਾ ਨਹੀਂ, ਪਾਣੀ ਜ਼ਿਆਦਾ ਹੈਗਾ।
ਫਿਰ ਉਹ ਪੁੱਠੇ ਰਾਹ ਕਿਵੇਂ ਜਾਊਗਾ ਪਾਣੀ?
ਉਹ ਪਾਣੀ ਇੱਧਰ ਨਹੀਂ ਆਉਣਾ।
ਇੱਧਰ ਨਹੀਂ ਆਉਣਾ।
ਉਹ ਇੱਕ ਪਾਈਪਲਾਈਨ ਤਾਂ ਪਾਈ ਹੋਈ, ਪਰ ਪਾਈਪਲਾਈਨ ਛੋਟੀ, ਉਹ ਪਾਣੀ ਲਿਆ ਨਹੀਂ।
ਪਾਈਪਲਾਈਨ ਕੰਮ ਨਹੀਂ।
ਹਾਂ, ਉਹ ਬੜੀ ਛੋਟੀ ਪਾਈਪਲਾਈਨ।
ਕੋਈ ਇਹਨੂੰ ਮੈਂ ਦੇਖੀ।
ਹਾਂਜੀ, ਉਹ ਪਾਈਪਲਾਈਨ ਨਹੀਂ।
MLA ਸਾਹਿਬ, ਕਿੰਨੇ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ ਪਾਣੀ ਦੇ?
ਹਾਂ, ਤਕਰੀਬਨ ਅੱਠ ਪਿੰਡ ਹੋਣਗੇ ਮੇਰੇ ਜਿਹੜੇ ਹਲਕੇ ਜਿੱਥੇ ਜ਼ਿਆਦਾ ਇਸ਼ੂ ਹੈ ਔਰ ਪਾਣੀ ਲੈਵਲ ਚੱਲ ਰਿਹਾ, ਡਰੇਨੇਜ ਦੀ ਸਫਾਈ ਵੀ ਠੀਕ ਹੋਈ ਹੈ।
ਜੀ
ਪਰ ਜਦੋਂ ਕੁਦਰਤੀ ਮਾਰ ਵੱਜੇ, ਫਿਰ ਕਈ ਵਾਰੀ ਆਪਦੇ ਤੋਂ ਬਾਹਰ ਹੋ ਜਾਂਦਾ ਹੈ। ਔਰ ਕੁਦਰਤੀ ਮਾਰ ਅੱਗੇ ਇਹੀ ਜ਼ੋਰ ਹੈ ਵੀ ਬਿਲਕੁਲ ਸਾਨੂੰ ਸ਼ਾਂਤੀ ਨਾਲ ਜੋ ਬੈਸਟ ਹੋ ਸਕਦਾ ਸਰਕਾਰ ਉਹ ਕਰਨ 'ਚ ਲੱਗੀ ਹੈ। ਚਾਹੇ ਪੋਪਲਾਈਨ ਦੀ ਜ਼ਰੂਰਤ ਸੀ, ਚਾਹੇ ਜੀਸੀਬੀ ਜ਼ਰੂਰਤ ਸੀ, ਚਾਹੇ ਕਿਸੇ ਪਾਈਪਲਾਈਨ ਜ਼ਰੂਰਤ ਸੀ, ਕਿਤੇ ਟਰਾਂਸਫਾਰਮ ਦੀ ਜ਼ਰੂਰਤ ਸੀ, ਅਸੀਂ ਉਹ ਆਦੀ ਜ਼ਿੰਮੇਵਾਰੀ ਪੂਰੀ ਕਰਨੀ ਔਰ ਸਾਡਾ ਕੰਮ ਕਰਨਾ ਵੀ ਫਰਜ਼ ਹੈ। ਸੋ ਸਾਰਾ ਡਿਪਾਰਟਮੈਂਟ ਵੀ ਨਾਲ ਹੈ। ਜਿਹੜੇ ਜਿਹੜੇ ਪਿੰਡ ਜਿੱਥੇ ਜਿੱਥੇ ਜੋ ਰਿਕੁਆਇਰਮੈਂਟ ਹੈ, ਉਹ ਅਸੀਂ ਪੂਰੀ ਕਰਕੇ ਦੇ
ਹਾਂ, ਜਿਸ ਤਰ੍ਹਾਂ ਤੁਸੀਂ ਦੱਸਿਆ ਡਿਪਾਰਟਮੈਂਟ ਨਾਲ, ਡਿਪਾਰਟਮੈਂਟ ਵੱਖ-ਵੱਖ ਜਿਹੜੇ ਹੈਗੇ ਨੇ, ਉਹਨਾਂ ਹਦਾਇਤਾਂ ਕਰ ਦਿੱਤੀਆਂ ਨੇ ਵੀ ਇਹਨਾਂ ਨੂੰ ਜਿਹੜਾ ਜਲਦੀ ਇਹਦਾ ਹੱਲ ਕਰਵਾਇਆ ਜਾਏ।
ਨਹੀਂ, ਬਿਲਕੁਲ ਅਸੀਂ ਨਾਲ ਦੀ ਨਾਲ ਹੀ ਕਰ ਰਹੇ ਹਾਂ। ਜਲਦੀ ਹਾਲ ਤੱਕ ਹੀ ਤੁਰੰਤ, ਜਿਵੇਂ ਹੁਣ ਪੋਪਲਾਈਨ ਚਾਹੀਦੀ ਸੀ, ਤੁਹਾਡੇ ਸਾਹਮਣੇ ਆ ਗਈ। ਉੱਥੇ ਸਜਰਾਣੇ ਜੀਸੀਬੀ ਮਸ਼ੀਨ ਚਾਹੀਦੀ, ਉੱਥੇ ਜੀਸੀਬੀ ਭੇਜਤੀ। ਨੈਕਸਟ ਟਾਲੀ ਵਾਲੇ ਜੀਸੀਬੀ ਚਾਹੀਦੀ, ਅਸੀਂ ਉਹ ਦੇਤੀ। ਜਿੱਥੇ ਜਿੱਥੇ ਜੋ ਜੋ ਰਿਕੁਆਇਰਮੈਂਟ ਹੈ, ਨਾਲ ਦੀ ਨਾਲ ਅਸੀਂ ਦੇ ਰਹੇ ਹਾਂ।
ਜੀ, ਠੀਕ ਹੈ।
ਹੁਣ ਰਹੇਗਾ ਆਪਣਾ ਕੱਟਿਆਂ ਵਾਲੀ।
ਚਲੋ ਐਮਐਲਏ ਸਾਹਿਬ, ਸਿੰਘ ਦੀ ਗੱਲ ਕਰੀ ਜਾਂਦੇ ਬਾਈ ਬਲਦੇਵ ਜੀ, ਤੇ ਅੱਗੇ ਜੀ ਸੜਕ ਤੋਂ ਪਾਰ ਸਿਰ ਸਿਰ ਪਾਣੀ ਖੜਾ ਐਡਾ ਐਡਾ ਜੀ, ਸੜਕ ਤੋਂ ਪਾਰ ਤੇ ਐਡਾ ਕਿੱਡਾ ਖੜਾ, ਅੱਗੇ ਐਡਾ ਐਡਾ ਖੜਾ ਜੀ ਪਾਣੀ।
ਆ ਵੀਰ ਬਲਦੇਵ ਨੇ ਗੱਲ ਕਰਤੀ ਵੀ ਕ੍ਰੋਸਿੰਗ ਨਹੀਂ ਹੈਗੀ ਪਾਣੀ ਦੀ। 36 36 ਇੰਚ ਦੇ ਨੌ ਪਾਈਪਾਂ ਹੈਗੀਆਂ 36 36 ਇੰਚ ਦੇ, ਇਹਨਾਂ ਕਿੰਦੇ ਕੋਲ ਮਨਜ਼ੂਰੀ ਲੈ ਕੇ ਸੇਮ ਨਾਲੇ ਦੇ ਪੁਲਾਂ ਪੱਟਦੀਆਂ ਜੀ, ਦੱਸੋ।
ਜਿਹੜੇ ਸੜਕ ਦੇ ਪਿਛਲੇ ਪਾਸੇ ਪਾਣੀ ਖੜਾ ਮੈਂ
ਪੁਲਾਂ ਪੱਟਤੀਆਂ ਜੀ।
ਹੁਣ ਆਪਾਂ ਖਾਲਾ ਮੰਨ ਲਓ ਪਾਣੀ ਲੰਘੀ ਜਾਂਦਾ ਖਾਲੇ ਦੇ ਥੱਲੋਂ।
ਮੰਨ ਲਓ ਖੇਤਾਂ ਨੂੰ ਪੁਲਾਂ ਜਾਂਦੀਆਂ ਸੀ, ਉਹ ਪਾਈਪਾਂ ਦੇ ਵਿੱਚੋਂ
ਕਿੰਦੇ ਕੋਲ ਮਨਜ਼ੂਰੀ ਲਈ ਹੈ ਪੁਲਾਂ ਪੱਟਣ ਦੀ ਯਾਰ, ਦੱਸੋ ਬਈ।
ਪਾਈਪਾਂ ਦੇ ਵਿੱਚੋਂ ਆਰਾਮ ਨਾਲ ਪਾਣੀ ਆਦਾ, ਸਾਡਾ ਖੇਤ
ਇਹ ਥੋੜਾ ਬਈ ਅਸੀਂ ਪਿੱਛੇ ਖੜ ਕੇ ਬੋਲੇ ਨਹੀਂ ਯਾਰ, ਤੂੰ ਸਾਰਾ ਕੁਝ ਹੀ ਗਿਣਾਤਾ ਯਾਰ। ਸਿੰਘਪੁਰ ਵਾਲੀ ਸੜਕ ਤੇ ਤੂੰ ਪਾਈਪਾਂ ਗਿਣ, 36 36 ਇੰਚ ਦੇ ਨੌ ਪਾਈਪਾਂ ਚੱਲਦੀਆਂ ਪਈਆਂ ਨੇ ਆਰ ਪਾਰ। ਹਾਂਜੀ, ਇਹ ਥੋੜਾ ਵੀ ਤੁਸੀਂ ਉਹਦੇ ਨਿਕਾਸੀ ਲਿਖ ਦਿਓਗੇ, ਹੋਰ ਉੱਥੇ ਪੁਲੀਆਂ ਬਣਵਾ ਦਿਓ ਯਾਰ, ਸਾਡਾ ਤਾਂ ਨਰਕ ਬਣਾ ਦਿਓ ਤੁਸੀਂ, ਪੁਲਾਂ ਤੋੜ ਦਿਆ ਕਰੋ।
ਸਾਰਾ ਕੰਮ ਸਿਰ ਪਾਰ ਦਾ ਪਾਣੀ ਫੇਰ ਵੀ
ਐਵੇਂ ਨੀ ਗੱਡੀ ਚੱਲਣੀ ਵੀਰ, ਮੌਕਾ ਵੇਖੋ ਫੇਰ ਲਿਖ ਪੜ੍ਹ ਕਰਕੇ ਮਨਜ਼ੂਰ ਕਰਿਆ ਜੀ ਕੋਈ ਪੁਲੀਆਂ।
ਉਹਦਾ ਵੈਰੀਫਾਈ ਕਰਨਾ।
ਹਾਂਜੀ।
ਆਪਾਂ ਉਹਦਾ ਵੈਰੀਫਾਈ ਕਰੋ ਤਾਂ ਬੈਸਟ ਕੀ
ਨੌ ਪਾਈਪਾਂ 36 36 ਇੰਚ ਦੀਆਂ ਚੱਲਦੀਆਂ, ਮੈਂ 10 ਕਿੱਲੇ ਵਾਏ ਵਿੱਚ, 10 ਕਿੱਲੇ ਵਾਏ ਵਿੱਚ ਨੌ ਪਾਈਪਾਂ 36 36 ਇੰਚ। ਨਾ ਨਾ, ਅੰਡਰਗਰਾਉਂਡ ਵੀ ਪਾਈ ਦੀ ਹੈ।